ਕੇਜਰੀਵਾਲ ਦੀ ਸਕਿਉਰਿਟੀ ਪੰਜਾਬ ਦਾ ਕੀ ਕੰਮ ਆ ਆ ਸਕਿਉਰਿਟੀ ਦੇ ਆਰਡਰ ਨੇ ਸਭ ਤੋਂ ਉੱਤੇ ਪੰਜਾਬ ਪੁਲਿਸ ਨੇ ਲਿਸਟ ਆਫ ਪ੍ਰੋਟੈਕਟਿਡ ਪਰਸਨਸ ਆਫ ਪੰਜਾਬ ਸਟੇਟ ਸਭ ਤੋਂ ਪਹਿਲਾਂ ਕਹੋਣਾ ਅਰਵਿੰਦ ਕੇਜਰੀਵਾਲ ਕਿਸੇ 3 ਕਰੋੜ ਬੰਦੇ ਦਾ ਪੰਜਾਬ ਪੁਲਿਸ ਦੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਆ ਪੰਜਾਬ ਦੇ ਲੋਕਾਂ ਨੂੰ ਬਚਾਉਣਾ ਉਹਨਾਂ ਨੂੰ ਪ੍ਰੋਟੈਕਟ ਕਰਨਾ ਮੈਂ ਜਵਾਬ ਚਾਹੁੰਨਾ ਪੰਜਾਬ ਪੁਲਿਸ ਤੋਂ ਜਾਂ ਹੋਮ ਮਿਨਿਸਟਰ ਕਿਉਂਕਿ ਸੀਐਮ ਨੇ ਕੀ ਕੀ ਕੇਜਰੀਵਲ ਪੰਜਾਬੀ ਆ ਕੀ ਕੇਜਰੀਵਲ ਪੰਜਾਬ ਦਾ ਏ ਕੀ ਪੰਜਾਬ ਪੰਜਾਬ ਚੋਂ ਦੀ ਵੋਟ ਬਣੀ ਹੋਈ ਆ ਕੀ ਉੱਥੇ ਦਾ ਉਹਦਾ ਆਧਾਰ ਕਾਰਡ ਬਣਿਆ ਹੋਇਆ ਮੈਨੂੰ ਸਮਝਾਏ ਤਾਂ ਸਹੀ ਨਾ ਵੀ ਪੰਜਾਬ ਦੀ ਕਿਉਂ ਜ਼ਿੰਮੇਵਾਰੀ ਬਣਦੀ ਆ ਪੰਜਾਬ ਦੀ ਜ਼ਿੰਮੇਵਾਰੀ ਸਾਰੇ 3 ਕਰੋੜ ਪੰਜਾਬੀਆਂ ਨੂੰ ਉਹਨਾਂ ਦੀ ਸਿਕਿਉਰਿਟੀ ਕਰਨਾ ਏ ਨਾ ਕਿ ਕੋਈ ਦਿੱਲੀ ਚ ਬੈਠਾ ਏ ਜਿਹੜਾ ਉਹਦੀ ਸਿਕਿਉਰਿਟੀ ਕਰਨਾ ਜਿਹੜਾ ਸਾਡੇ ਨਾਲ ਕੋਈ ਵਾਅ ਵਾਸਤਾ ਨਹੀਂ ਉਹਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਸੈਂਟਰਲ ਸਰਕਾਰ ਦੀ ਆ ਸਟੇਟ ਗਵਰਨਮੈਂਟ ਦੀ ਆ ਨਾ ਦਿੱਲੀ ਸਰਕਾਰ ਦੀ ਆ ਜਿੱਥੇ ਤੋਂ ਉਹ ਚੀਫ ਮਿਨਿਸਟਰ ਉਹਨੂੰ ਆਪਣੇ ਤੇ ਹੀ ਭਰੋਸਾ ਹੈ ਨਹੀਂ ਯਾਰ ਆਪਣੀ ਸਰਕਾਰ ਤੇ ਹੀ ਉਹਦੇ ਸੀਐਮ ਆ ਜਿਹੜੀ ਆਤਿਸ਼ੀ ਉਹਤੇ ਵੀ ਭਰੋਸਾ ਹੈ ਨਹੀਂਗਾ ਦਿੱਲੀ ਸਰਕਾਰ ਦਿੱਲੀ ਅਸੀਂ ਆ ਹੁਣ ਦਿੱਲੀ ਚ ਆਏ ਹੋਏ ਆ ਮੈਂ ਦਿੱਲੀ ਚ ਹਾਂ ਤੁਸੀਂ ਸਭ ਕੁਝ ਜਾਣਦੇ ਹੋ ਮੇਰੇ ਕੋਲ ਇਸ ਵੇਲੇ ਪੰਜਾਬ ਪੁਲਿਸ ਦੀ ਸਕਿਉਰਿਟੀ ਹੈ ਮੇਰੇ ਕੋਲ ਦਿੱਲੀ ਪੁਲਿਸ ਦੀ ਸਕਿਉਰਿਟੀ ਹੈ ਨਾ ਕੋਈ ਵੀ ਚੀਫ ਮਿਨਿਸਟਰ ਉਰੇ ਆਉਂਦਾ ਕੋਈ ਵੀ ਗਵਰਨਰ ਆਉਂਦਾ ਬਾਹਰੋਂ ਡਿਪਲੋਮੈਟ ਆਉਂਦਾ ਕੋਈ ਪ੍ਰੈਜ਼ੀਡੈਂਟ ਆਉਂਦਾ ਉਹਦੀ ਕੌਣ ਸਕਿਉਰਿਟੀ ਕਰਦਾ ਦਿੱਲੀ ਪੁਲਿਸ ਹੀ ਸਕਿਉਰਿਟੀ ਕਰਦੀ ਆ ਨਾ ਇੱਕ ਕਹਿ ਜੀਆਂ ਗੱਲਾਂ ਕਰਦੇ ਹਾਂ ਮੈਂ ਭਗਵੰਤ ਮਾਨ ਸਾਹਿਬ ਤੁਹਾਨੂੰ ਪੁੱਛਣਾ ਚਾਹਨਾ ਜਵਾਬ ਦਿਓ ਜੀ ਇਹਦਾ ਤੁਸੀਂ ਆਪ ਦੱਸੋ ਵੀ ਤੁਹਾਨੂੰ ਥ੍ਰੈਟ ਆ ਤੁਹਾਨੂੰ ਸਕਿਉਰਿਟੀ ਥ੍ਰੈਟ ਆ ਤੁਹਾਡੇ ਕੋਲ ਪੰਜਾਬ ਪੁਲਿਸ ਵੀ ਆ ਪਰ ਸੈਂਟਰ ਦਾ ਥ੍ਰੈਟ ਆ ਤੇ ਤੁਹਾਡੇ ਕੋਲ ਤੁਹਾਡੇ ਘਰ ਦੀ ਜਿੱਥੇ ਵੀ ਤੁਸੀਂ ਰਹਿੰਦੇ ਹੋ ਚਾਹੇ ਕਪੂਰਥਲਾ ਹਾਊਸਾ ਚਾਹੇ ਦਿੱਲੀ ਚਾਹੇ ਪੰਜਾਬ ਤੁਹਾਡੇ ਉਹ ਸਾਰੇ ਘਰ ਦੀ ਸੁਰੱਖਿਆ ਸੈਂਟਰ ਗਵਰਨਮੈਂਟ ਦੀਆਂ ਏਜੰਸੀਆਂ ਜੇ ਤੁਹਾਨੂੰ ਵਿਸ਼ਵਾਸ ਨਹੀਂ ਤੁਸੀਂ ਕਹਿੰਦੇ ਹੋ ਫਿਰ ਤੁਹਾਡੇ ਘਰ ਦੀ ਸੁਰੱਖਿਆ ਕਿਉਂ ਸੀਆਰਪੀ ਦੇ ਕੋਲ ਆ ਜੀ ਸਾਰੇ ਆਫੀਸਰ ਨੇ ਜਿਹੜੇ ਉਹ ਸੀਆਰਪੀ ਦੇ ਆ ਉਦੋਂ ਬਾਅਦ ਜਿਹੜੇ ਤੁਹਾਡੇ ਨਾਲ ਆ ਦਿੱਲੀ ਵੀ ਜਿੱਥੇ ਵੀ ਫਿਰ ਰਹੇ ਹੋਣਗੇ ਦੇਖ ਲਿਓ ਅਗਲੀ ਗੱਡੀ ਵੀ ਸੀਆਰਪੀ ਦੀ ਹੋਏਗੀ ਭਗਵੰਤ ਸਹਾਉਨਾ ਮਾਨ ਨਾਲ ਪਿਛਲੀ ਗੱਡੀ ਵੀ ਸੀਆਰਪੀ ਦੀ ਹੋਏਗੀ ਇੱਕ ਦਿੱਲੀ ਪੁਲਿਸ ਦੀ ਹੋਏਗੀ ਅੱਗੇ ਇੱਕ ਪਿੱਛੇ ਦਿੱਲੀ ਪੁਲਿਸ ਦੀ ਹੋਏਗੀ ਇਸ ਕਰਕੇ ਜੇ ਤੁਹਾਨੂੰ ਸਿਕਿਉਰਿਟੀ ਥ੍ਰੈਟਾ ਤੁਹਾਨੂੰ ਸੀਆਰਪੀ ਦਿੱਤੀ ਹੋਏ ਨਾਲ ਪੰਜ ਪੰਜਾ ਪੁਲਿਸ ਮਿਲੀ ਆ ਜੇ ਤੁਹਾਨੂੰ ਵਿਸ਼ਵਾਸ ਨਹੀਂ ਵਾਪਸ ਕਰ ਦਿਓ ਤੁਸੀਂ ਤੁਸੀਂ ਕੋ ਮੈਂ ਨਹੀਂ ਲੈਣਦਾ ਸੀਆਰਪੀ ਮੈਨੂੰ ਤਾਂ ਲੋੜ ਨਹੀਂ ਜੀ ਮੈਂ ਨਹੀਂ ਲੈਣੇ ਸੀਆਰਪੀ ਦੇ ਆਫੀਸਰ ਵਾਪਸ ਕਰ ਲਓ ਸਾਰੇ ਜੀ ਤੁਹਾਨੂੰ ਥ੍ਰੈਟਾ ਸੈਂਟਰਲ ਗਵਰਨਮੈਂਟ ਨੇ ਦਿੱਤੇ ਜਿੱਥੇ ਜਿੱਥੇ ਸੀਐਮ ਨੂੰ ਕਿਸੇ ਪਾਰਟੀ ਦਾ ਇਸ ਵੇਲੇ ਚਾਹੇ ਨਹੀਂ ਆ ਫਰੂਕ ਅਬਦੁੱਲਾਹ ਸਾਹਿਬ ਉਹਨਾਂ ਨੂੰ ਥ੍ਰੈਟਾ ਐਨਐਸਜੀ ਨੈਸ਼ਨਲ ਸਕਿਉਰਿਟੀ ਗਾਰਡ ਉਹਨਾਂ ਕੋਲ ਨੇ ਇਸੇ ਤਰੀਕੇ ਨਾਲ ਸਾਡੇ ਗੁਲਾਮ ਰਵੀਜ਼ਾਦ ਨੇ ਕਿਸੇ ਪਾਰਟੀ ਨਾਲ ਸੰਬੰਧ ਦੇ ਨਾਲ ਉਹਨਾਂ ਨੂੰ ਥ੍ਰੈਟਾ ਉਹਨਾਂ ਕੋਲ ਨੈਸ਼ਨਲ ਸਕਿਉਰਿਟੀ ਗਾਰਡ ਐਨਐਸਜੀ ਨੇ ਐਈ ਬਾਕੀ ਚੀਫ ਮਿਨਿਸਟਰ ਜਿਨ੍ਹਾਂ ਨੂੰ ਥ੍ਰੈਟਾ ਸੈਂਟਰਲ ਵੱਲੋਂ ਕਿਸ ਕੋਲ ਸੀਆਰਪੀ ਹੈ ਕਿਸੇ ਕੋਲ ਸੀਆਈਐਸਐਫ ਹੈ ਇਸ ਕਰਕੇ ਜਿਹਨੂੰ ਥ੍ਰੈਟਾ ਉਸ ਹੱਬਨਾ ਕੈਟੇਗਰੀਜ਼ ਹੁੰਦਾ ਅੱਜ ਸੁਖਵੀਰ ਸਿੰਘ ਬਾਦਲਾ ਉਹਨਾਂ ਕਿਉਂਕਿ ਉਹਨਾਂ ਨੂੰ ਉਸ ਗੋਲੀ ਵੱਜੀ ਉਹਨਾਂ ਦੇ ਹੁਣ ਥ੍ਰੈਟ ਸੀ ਇਸ ਕਰਕੇ ਇਹ ਤਾਂ ਯਾਰ ਵਨ ਟੇ ਖੇਲਣ ਵਾਲੇ ਪਲੇਅਰ ਨੇ ਇਹਨਾਂ ਨੇ ਕਦੇ ਬਾਰਡਰ ਦੇਖਿਆ ਆ ਮੈਂ ਹੈਰਾਨ ਹੋ ਜਾਂਦਾ ਕਈ ਵਾਰ ਆ ਭਗਵੰਤ ਮਾਨ ਦਾ ਦੂਜਾ ਨਾਮ ਆ ਸੀਐਮ ਸਾਹਿਬ ਦਾ ਤੀਜਾ ਨਾਮ ਕੀ ਦਾ ਰਾਗਵ ਚੱਡੇ ਦਾ ਤੇ ਇਹਨਾਂ ਤੋਂ ਕੈਪਟਨ ਸਾਹਿਬ ਦਾ ਤੇ ਥੱਲੇ ਪ੍ਰਕਾਸ਼ ਸਿੰਘ ਬਾਦਲ ਦੀ ਆ ਉਹ ਤਾਂ ਨਹੀਂ ਰਹੇ ਹੁਣ ਰਾਗਵ ਚੱਡਾ ਆ ਬੰਦੇ ਨੂੰ ਮੈਂ ਕਹਿਣਾ ਨਹੀਂ ਚਾਹਉਂ ਪੰਜਾਬੀ ਚ ਕਹਾਵਤ ਆ ਕਹਿਣੀ ਪੈ ਰਹੀ ਆ ਇਨੇ ਕਦੇ ਕੁੱਤੇ ਦੇ ਸੋਟੀ ਮਾਰੀ ਆ ਇਹਨੂੰ ਕਿਸ ਚੀਜ਼ ਦੀ ਚਲੋ ਇਹ ਪੰਜਾਬ ਤੋਂ ਐਮਪੀ ਆ ਮੈਂ ਫਿਰ ਵੀ ਕਹਿਣਾ ਪਰ ਇਹਨੂੰ ਸੈਂਕੜੇ ਕਰੋੜ ਰੁਪਈਆ 70 ਬੰਦੇ ਦਿੱਤੇ ਹੋਏ ਆ ਜਿਹਨੇ ਤੋਹੀਨ ਕੀਤੀ ਪੰਜਾਬ ਦੀ ਉਥੇ ਆਪਣੇ ਜਦੋਂ ਵਿਆਹ ਸੀ ਜਿੰਨੇ ਵੀ ਗੈਸਟ ਆਏ ਉਹ ਟਾਕੀਆਂ ਵੀ ਪੰਜਾਬ ਪੁਲਿਸ ਦੇ ਸਾਢੇ 6 6 ਸਾਢੇ 6 ਫੁੱਟ ਦੇ ਨੌਜਵਾਨਾਂ ਤੋਂ ਖਲਾਈਆਂ ਇਹ ਬੰਦੇ ਨੇ ਉਹਦਾ ਹਿਸਾਬ ਵੀ ਕਰਾਂਗੇ ਪਰ ਜਿੱਥੇ ਤੱਕ ਸਿਕਿਉਰਿਟੀ ਦਾ ਮਤਲਬ ਆ ਹਮੈਂ ਇੰਨਾ ਛੋਡੇ ਚੈਨਲ ਤੇ ਕਹਿ ਦਿੰਨਾ ਐਜ਼ ਇੱਕ ਮਿਨਿਸਟਰ ਹੋਣ ਦੇ ਨਾਤੇ ਕੋਈ ਵੀ ਥ੍ਰੈਟ ਗੋਲੀ ਬੰਬ ਕੋਈ ਵੀ ਚੀਜ਼ ਦੇਸ਼ ਵਿਰੋਧੀ ਕੇਜਰੀਵਾਲ ਸਾਹਿਬ ਕੋਈ ਝਾਕ ਨਹੀਂ ਸਕਦਾ ਕੇਜਰੀਵਾਲ ਸਾਹਿਬ ਵੱਲ ਇਹ ਸੈਂਟਰ ਤੇ ਦਿੱਲੀ ਪੁਲਿਸ ਦੀ ਮੈਂ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਸਕਦਾ ਹਾਂ ਉਹ ਕੋਈ ਕਿਸੇ ਨੇ ਕੋਈ ਵੰਟਾ ਮਾਤਾ ਕਿਸੇ ਨੇ ਕੋਈ ਪਾਣੀ ਸਿੱਟਤਾ ਕੋਈ ਕਿਸੇ ਨੇ ਕੋਈ ਗਲਾਬ ਜਾਮਨ ਕੋਈ ਰਸਗੁਲਾ ਕੋਈ ਕੋਈ ਫਤਰ ਕੰਕਰ ਜਿਹੜਾ ਉਹ ਆਪ ਮਰਵਾ ਸਕਦੇ ਉਹਦੀ ਸਾਡੀ ਜ਼ਿੰਮੇਵਾਰੀ ਨਹੀਂ ਉਹ ਉਹਨਾਂ ਨੇ ਕਰਨਾ ਹੀ ਕਰਨਾ ਆ ਆਉਣ ਵਾਲੇ ਦਿਨਾਂ 'ਚ ਥੱਪੜ ਮਾਰਤਾ ਕਿਸੇ ਨਾਲ ਉਹਦਾ ਕੀ ਕਰਾਂਗੇ ਅਸੀਂ ਉਹ ਉਹਨਾਂ ਨੇ ਕਰਨਾ ਹੀ ਕਰਨਾ ਏ ਬਾਕੀ ਉਹਨਾਂ ਦੀ ਕੋਈ ਦਿੱਲੀ ਪੁਲਿਸ ਤੇ ਸੈਂਟਰਲ ਪੁਲਿਸ ਦੇ ਹੁੰਦੇ ਸਕਿਉਰਿਟੀ ਹੁੰਦੇ ਕੋਈ ਝਾਕ ਨਹੀਂ ਸਕਦਾ ਨਾ ਉਹਨਾਂ ਦੇ ਬਾਕੀ ਕਿਸੇ ਮინისტრਾਂ ਵੱਲ ਇਹ ਜ਼ਰੂਰ ਆ ਵੀ ਆਉਣ ਵਾਲੇ ਦਿਨਾਂ 'ਚ ਉਹ ਡਿਜ਼ਾਈਨ ਜ਼ਰੂਰ ਕਰ ਰਹੇ ਆ ਵੀ ਕਿਸੇ ਸਿੱਖ ਨਾਲ ਪਗੜੀ ਧਾਰੀ ਨਾਲ ਕੋਈ ਭਾਜਪਾ ਦਾ 9 ਲਾਕੇ ਉਤੇ ਉਹਦੀ ਪਗੜੀ ਨਾਲ ਛੇੜਖਾਲੀ ਕਰ ਸਕਦੇ ਆ ਪਗੜੀ ਦਸਤਾਰ ਨਾਲ ਵੀ ਅਦਵੀ ਕਰ ਸਕਦੇ ਆ ਕੋਈ ਹਿੰਦੂ ਮੁਸਲਮਾਨ ਦਾ ਫਸਾਦ ਕਰ ਸਕਦੇ ਉਹ ਉਹਨਾਂ ਦੇ ਜ਼ਰੂਰ ਜੋ ਪੰਜਾਬ ਤੋਂ ਸਾਨੂੰ ਪਤਾ ਲੱਗਿਆ ਏ ਉਹ ਉਹਨਾਂ ਦੀ ਪੂਰੀ ਤਿਆਰੀ ਹੈ ਕਿਉਂਕਿ ਉਹ ਇਸ ਵੇਲੇ ਪਿੱਛੇ ਜਾ ਰਹੇ ਆ ਬੜਾ ਮੁਕਾਬਲਾ ਹੈ ਜਿਹੜਾ ਉਹ ਜ਼ਬਰਦਸਤ ਹੋਇਆ ਪਿਆ ਨਹੀਂ ਦੋ ਚੀਫ ਮਿਨਿਸਟਰ ਯਾਰ ਆਤਿਸ਼ੀ ਤੇ ਭਗਵੰਤ ਮਾਨ ਦੋਵੇਂ ਚੀਫ ਮਿਨਿਸਟਰ ਬੈਠੇ ਰੋ ਰਹੇ ਆ ਹਾਏ ਕੇਜਰੀਵਾਲ ਹਾਏ ਕੇਜਰੀਵਾਲ ਜਦੋਂ ਅਸੀਂ ਕਹਿੰਦੇ ਆ ਵੀ ਕੇਜਰੀਵਾਲ ਨੂੰ ਜਦੋਂ ਉਹਨੇ ਐਫੀਡੇਵਿਟ ਲਿਖਿਆ ਸੀ ਵੀ ਮੈਨੂੰ ਤਾਂ ਨਾ ਸਿਕਿਉਰਿਟੀ ਦੀ ਲੋੜ ਆ ਨਾ ਮੈਨੂੰ ਕੋਠੀਆਂ ਦੀ ਲੋੜ ਆ ਨਾ ਬੰਗਲੇ ਦੀ ਲੋੜ ਆ ਨਾ ਮੈਨੂੰ ਸਿਕਿਉਰਿਟੀ ਗੱਡੀਆਂ ਦੀ ਲੋੜ ਆ ਨਾ ਰੈੱਡ ਲਾਈਟ ਹੁਣ ਕਿਉਂ ਮਿਉਂ ਮਿਉਂ ਕਰੀ ਜਾਂਦਾ ਏ ਕਿਉਂ ਐਵੇਂ ਰੋਈ ਜਾਂਦਾ ਏ ਲੇਕਿਨ ਸਰ ਪਰਵੇਸ਼ ਸਾਿਤਿੰਗ ਵਰਮਾ ਜੋ ਨਵੀਂ ਦਿੱਲੀ ਸੇ ਭਾਜਪਾ ਕੇ ਉਮੀਦਵਾਰ ਹੈ ਉਹਨੇ ਕਹਾ ਹੈ ਕਿ 25 ਜਬ 26 ਜਨਵਰੀ ਨਜ਼ਦੀਕ ਐਸੇ ਨੇ ਪੰਜਾਬ ਨੰਬਰ ਕੀ ਗੱਡੀਆਂ ਜੋ ਹੈ ਨਵੀਂ ਦਿੱਲੀ ਮੇਂ ਘੁੰਮ ਰਹੀਆਂ ਹੈ ਮਾਹੌਲ ਬਿਲਕੁਲ ਗੱਲ ਬਿਲਕੁਲ ਗੱਲ ਬਿਲਕੁਲ ਉਹਨਾਂ ਨੇ ਨਹੀਂ ਕਿਹਾ ਪੰਜਾਬਦਾਨ ਉਹਨਾਂ ਨੇ ਆਮ ਆਦਮੀ ਵੱਲੋਂ ਜਿਹੜੇ ਉਹ ਗੁੰਡੇ ਭੇਜੇ ਹੋਏ ਆ ਜਿਹੜੇ ਉਹਨਾਂ ਨੇ ਆਪ ਦੇ ਲੋਕ ਭੇਜੇ ਹੋਏ ਆ ਉਹਨਾਂ ਨੇ ਉਹ ਗੱਲ ਕੀਤੀ ਆ ਇੱਕ ਵਾਰ ਨਹੀਂ 10 ਵਾਰ ਉਹਨਾਂ ਦੀ ਸਪੀਚ ਸੁਣਾ ਦਿਓ ਸੁਣਾਇਓ ਜ਼ਰੂਰੇ ਤੋਂ ਪਹਿਲਾਂ ਉਹਨਾਂ ਨੇ ਸਿਰਫ ਇਹ ਕਹਿ ਵੀ ਜੋ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਗੁੰਡੇ ਆਏ ਹੋਏ ਨਹੀਂ ਕਿਉਂਕਿ ਉਹਨਾਂ ਦੀ ਉੱਥੇ ਸਰਕਾਰ ਆ ਇੱਕ ਗੱਲ ਮੇਰੀ ਹੋਰ ਸੁਣੋ ਜੇ ਇਹਨਾਂ ਨੂੰ ਇਹ ਇੰਨਾ ਹੀ ਫਿਕਰ ਆ ਇਹਨਾਂ ਨੂੰ ਇਲੈਕਸ਼ਨਾਂ 'ਚ ਕੀ ਹੋਇਆ ਪਟਿਆਲੇ 'ਚ ਕਾਰਪੋਰੇਸ਼ਨ ਦੀ ਇਲੈਕਸ਼ਨਾਂ 'ਚ ਕਿਹਦੀਆਂ ਪੱਗਾਂ ਰੋਲੀਆਂ ਕਿਹੜੀ ਧੀ ਪੈਨ ਉੱਥੇ ਕਿਸ ਤਰੀਕੇ ਨਾਲ ਟੀਚਰ ਜਿਹੜੇ ਨੌਕਰੀ ਮੰਗਣਾ ਕਿਵੇਂ ਕੁੱਟੇ ਨੇ ਉਹ ਇਸ ਕਰਕੇ ਐਵੇਂ ਗੱਲਾਂ ਮਾਰਦੇ ਔਰੇ ਆ ਕੇ ਬਿਲਕੁਲ ਰੋਂਡੀ ਪਿੱਟ ਰਹੇ ਆ ਐਸ ਵੇਲੇ ਬੁਰੀ ਤਰ੍ਹਾਂ ਜਿਹੜਾ ਉਹਨਾਂ ਨੂੰ ਦਿਖ ਰਿਹਾ ਮੈਂ ਪੰਜਾਬੀਆਂ ਨੂੰ ਹੋਰ ਕਹਿਣਾ ਚਾਹੁੰਨਾ ਤੁਸੀਂ ਬਾਹਲਾ ਕੇਜਰੀ ਵਾਲ ਕੇਜਰੀ ਵਾਲ ਨਾ ਕਰੋ ਇੱਥੇ ਦਾ ਇਹਦਾ ਕੰਮ ਹੋ ਜਾਣਾ ਇਹਨੇ ਤੁਹਾਡੇ ਵੱਲੋਂ ਹੀ ਆਉਣਾ ਇਸ ਕਰਕੇ ਮਾਨ ਸਾਹਿਬ ਆਪਣੀ ਕੁਰਸੀ ਵੀ ਬਚਾਓ ਉਧਰ ਨੂੰ ਵੀ ਕੰਮ ਹੋਣ ਲੱਗਿਆ ਏ अच्छा एक सवाल हो रहा है कि जिस तरीके से 26 जनवरी पर झाकी निकल रही है आप भी परिवार के साथ गए हैं क्या करोगे गाइस भाई देखो बड़ी शूशी चाद ही गल है क्योंकि बहुत ड्रामा भगवंत मान के केजरीवाल ने पिछली बार किया था सी वो जबों क्योंकि हर बार तीजी तीजी साल हर स्टेट दी बारी आंदी है इनहां नु ये गल सब पता थी ते वो झाकी ओदों इना ने पंजाब नु पंजाबियां नु जान ਕੇ ਉਹਨਾਂ ਨੂੰ ਹਿੱਟ ਕਰਨ ਲਈ ਉਹਨਾਂ ਨੂੰ ਦੇਸ਼ੋਂ ਤੋੜਨ ਲਈ ਉਹ ਕੁਝ ਬੋਲਿਆ ਉਹ ਕੁਝ ਕਿਹਾ ਉਹਦੀ ਝਾਕੀ ਸਾਰੇ ਪੰਜਾਬ ਚ ਹਰ ਜ਼ਿਲੇ ਜ਼ਿਲੇ ਚ ਕੱਢੀ ਐਮਐਲਏ ਲੈ ਕੇ ਕੁੱਡੇ ਕਿਉਂ ਕਿਉਂਕਿ ਉਦੋਂ ਇੱਕ ਸਾਜ਼ਿਸ਼ ਦਾ ਹਿੱਸਾ ਬਣੇ ਹੋਏ ਸੀ ਉਦੋਂ ਇਹਨਾਂ ਨੂੰ ਬੜਾ ਚੰਗਾ ਲੱਗ ਰਿਹਾ ਸੀ ਪੰਜਾਬ ਨੂੰ ਅਸੀਂ ਦੇਸ਼ ਤੋਂ ਅਲੱਗ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕਰ ਰਹੇ ਆਂ ਪੰਜਾਬੀਆਂ ਨੂੰ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਆਂ ਦਿੱਲੀ ਦੇ ਖਿਲਾਫ ਦੇਸ਼ ਦੇ ਖਿਲਾਫ ਉਦੋਂ ਇੱਕਟ ਰਹੇ ਸੀ ਅੱਜ ਜਦੋਂ ਆ ਸ਼ਾਨ ਨਾਲ ਆ ਚਾਕੀ ਜਦੋਂ ਕੱਲ ਫੁੱਲ ਦੇ ਰਹਿ ਹਸਲ ਹੁੰਦੀ ਆ ਜਦੋਂ ਪੰਜਾਬ ਦੀ ਚਾਕੀ ਮੈਂ ਤੇ ਮੇਰਾ ਸਾਰਾ ਪਰਿਵਾਰ ਅਸੀਂ ਦੇਖਣ ਗਏ ਤੇ ਨਾਲ ਤਸਵੀਰਾਂ ਖਚਾਈਆਂ ਫੋਟੋਆਂ ਖਚਵਾਈਆਂ ਖੁਸ਼ੀ ਹੋਈ ਵੀ ਅੱਜ ਪਰ ਭਗਵੰਤ ਮਾਨ ਸਾਹਿਬ ਉਰੇ ਹੋ ਹਫ਼ਤੇ ਦੇ ਥੋੜੇ ਮੰਤਰੀ ਵੀ ਉਰੇ ਆ ਐਮ ਐਲ اے ਵੀ ਉਰੇ ਆ ਗਲੀ ਗਲੀ ਤਾ ਫਿਰਨੇ ਹੋ ਉੱਥੇ ਦੇਖ ਰਹੇ ਹਾਂ ਵੀ ਕੇਜਰੀਵਾਲ ਨੇ ਕੀ ਗੰਦ ਪਾਇਆ ਨਾਲ ਇਹ ਚੰਗੀ ਗੱਲ ਹੈ ਕਿ ਐਮਐਲਏ ਉਹਰੇ ਫਿਰਕੇ ਸਾਰੇ ਦੇਖ ਲੈਣਗੇ ਆਮ ਆਦਮੀ ਦੇ ਵਰਕਰ ਦੇਖ ਲੈਣਗੇ ਵੀ ਗਲੀ ਗਲੀ ਕੀ ਕੇਜਰੀਵਾਲ ਨੇ ਰੰਗ ਲਾਏ ਹੋਏ ਉਹ ਉਹ ਜ਼ਰੂਰ ਪਤਾ ਲੱਗ ਜਾਣਗੇ ਉਹਰੇ ਚਲੋ ਪਰ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਦੀ ਸਕਿਉਰਿਟੀ ਦਾ ਤਾਂ ਫਿਕਰ ਆ ਉਹ ਤਾਂ ਜਾਨ ਨਿਕਲੀ ਜਾਂਦੀ ਆ ਚਲੋ ਹੋਣਾ ਵੀ ਚਾਹੀਦਾ ਦੂਜੀ ਗੱਲ ਉਹਨਾਂ ਦੇ ਮੰਤਰੀ ਅੱਜ ਕਿਉਂ ਨਾ ਆ ਕੇ ਤਸਵੀਰ ਖਿਚਾਈ ਭਗਵੰਤ ਮਾਨ ਸਾਹਿਬ ਅੱਜ ਸਾਰੇ ਪੰਜਾਬ ਨੂੰ ਕਿਉਂ ਵਧਾਈ ਨਾ ਦਿੱਤੀ ਮੈਂ ਬਧਾਈ ਦਿਨਾਂ ਸਾਰੇ ਪੰਜਾਬ ਨੂੰ ਵੀ ਪੰਜਾਬ ਦੀ ਝਾਕੀ 26 ਜਨਵਰੀ ਨੂੰ ਅੱਜ ਸਾਰੀ ਦੁਨੀਆ 'ਚ ਦੇਖੀ ਜਾਊਗੀ ਮਾਣ ਤੇ ਸ਼ਾਨ ਸਾਡਾ ਸੱਭਿਆਚਾਰ ਕਿਤੇ ਸਾਡੇ ਮਤਲਬ ਫਲਕਾਰੀ ਦਿਖਾਈ ਗਈ ਹੈ ਕਿਤੇ ਸਾਡਾ ਜਿਹੜੇ ਸਾਡੇ ਭਗਤ ਨੇ ਉਹ ਦਿਖਾਏ ਗਏ ਆ ਕਿਤੇ ਸਾਡੀ ਬਾਣੀ ਦੀ ਗੱਲ ਕੀਤੀ ਗਈ ਹੈ ਕਿਤੇ ਸਾਡੇ ਲੋਕ ਨਾਚ ਸਾਡੇ ਉਹ ਬੋਲ ਨੇ ਜਿਹੜੇ ਉਹ ਦਿਖਾਏ ਜਾ ਰਹੇ ਆ ਪਰ ਅੱਜ ਨਾ ਭਗਵੰਤ ਮਾਨ ਕੋਲ ਟਾਈਮ ਆ ਨਾ ਉਹਨਾਂ ਦੇ ਕਿਸੇ ਪਰਿਵਾਰ ਕੋਲ ਨਾ ਕਿਸੇ ਐਮ ਐਲ ਏ ਕੋਲ ਅੱਜ ਕਿਉਂ ਨਹੀਂ ਸਾਰੇ ਦੇਸ਼ 'ਚ ਇਹ ਚਾਕੀ ਕਮਾਉਣ ਸਾਰੇ ਪੰਜਾਬ 'ਚ ਕੱਲੇ-ਕੱਲੀ ਜਗ੍ਹਾ ਬਣਾ ਕੇ ਕਮਾਉਣੀ ਚਾਹੀਦੀ ਆ ਵੀ ਭਾਈ ਆ ਚਾਕੀ ਆਈ ਆ ਜਿਹੜੀ ਸਾਡੀ ਸ਼ਿੰਗਾਰ ਬਣੀ ਆ ਅੱਜ ਦੇਸ਼ ਦਾ ਪਰ ਅੱਜ ਦੇਸ਼ ਜੋੜਨ ਦੀ ਗੱਲ ਹੋ ਜੂਗੀ ਨਾ ਅੱਜ ਪੰਜਾਬੀਆਂ ਨੂੰ ਪੰਜਾਬ ਨੂੰ ਦੇਸ਼ ਦੇ ਨਾਲ ਜੋੜਨ ਦੀ ਗੱਲ ਹੋ ਜਾਏਗੀ ਉਹ ਤਾਂ ਕਰਨੀ ਹੀ ਨਹੀਂ ਅੱਛਾ ਮੇਰਾ ਇੱਕ ਆਖਰੀ ਸਵਾਲ ਇਹ ਹੈ ਕਿ ਜਿਸ ਤਰੀਕੇ ਸੇ ਮਹਾਰਾਸ਼ਟਰ ਦੇ ਅੰਦਰ ਰੇਲ ਆਸਾ ਹੁਆ ਹੈ ਜਾਂਚ ਕੀਤੀ ਜਾ ਰਹੀ ਹੈ ਕੀ ਨਿਕਲ ਕੇ ਸਾਹਮਣੇ ਆ ਰਿਹਾ ਹੈ ਨਹੀਂ ਉਹ ਮੁੱਢਲੀਆਂ ਰਿਪੋਰਟਾਂ ਤੋਂ ਇਹ ਪਤਾ ਲੱਗਿਆ ਹੈ ਵੀ ਕੁਝ ਲੋਕ ਉੱਥੇ ਬੀੜੀ ਸਿਗਰਟ ਜਿਹੜੀ ਆ ਉਹ ਕੁਛ ਇੱਕ ਗਰੁੱਪ ਸੀ ਉਹ ਉੱਥੇ ਦੁਪਹਿਰ ਤੋਂ ਹੀ ਜਿਹੜੇ ਵਿੱਚ ਪੈਸੈਂਜਰ ਸੀ ਉਹਨਾਂ ਨੇ ਇਹ ਗੱਲ ਦੱਸੀ ਆ ਵੀ ਬੜੀ ਵਾਰ ਅਸੀਂ ਰੋਕਿਆ ਵੀ ਉਹਨਾਂ ਨੂੰ ਪਰ ਉਹ ਨਹੀਂ ਹਟੇ ਤੇ ਉਹ ਜਦੋਂ ਉਹ ਬੀੜੀ ਸਿਗਰਟ ਜਿਹੜੀ ਉੱਥੇ ਪੀ ਰਹੇ ਸੀ ਉਹਦੇ ਧੂਏ ਦੇ ਨਾਲ ਜੋ ਹਜੇ ਹਜੇ ਮੈਂ ਐਵੇਂ ਹੀ ਕਮਾ ਵੀ ਇਹ ਪੂਰੀ ਇਨਕੁਆਇਰੀ ਤੱਕ ਵੀ ਹੋ ਰਹੀ ਆ ਪਰ ਜੋ ਉਹਦੇ ਬਿਆਨ ਸੀ ਵੀ ਉਹਦੇ ਨਾਲ ਕਿਤੇ ਨਾ ਕਿਤੇ ਸੈਂਸਰ ਦੇ ਵਿੱਚ ਵੀ ਉਹ ਧੂਆਂ ਗਿਆ ਤੇ ਜਿਹੜੀ ਨਾਲ ਟ੍ਰੇਨ ਰੁਕੀ ਤੇ ਉਹੀ ਬੰਦਿਆਂ ਨੇ ਮੁੜ ਕੇ ਕਿਉਂਕਿ ਉਹਨਾਂ ਨੂੰ ਇਹ ਸੀ ਵੀ ਅਸੀਂ ਗਲਤ ਕੰਮ ਕਰ ਰਹੇ ਹਾਂ ਅਸੀਂ ਇਹ ਬੀੜੀ ਸਿਗਰਟ ਜਿਹੜੀ ਆ ਜਲਾ ਕੇ ਤਾਂ ਇਹ ਟ੍ਰੇਨ ਰੁਕੀ ਆ ਉਹ ਲੋਕਾਂ ਨੇ ਛਾਲਾ ਮਾਰੀਆਂ ਜਦੋਂ ਉਹਨਾਂ ਨੇ ਪਹਿਲਾਂ ਛਾਲਾ ਮਾਰੀਆਂ ਵੀ ਅਸੀਂ ਇਹ ਕ੍ਰਾਈਮ ਕੀਤਾ ਗਲਤੀ ਕੀਤੀ ਆ ਉਹਦੇ ਪਿੱਛੇ ਕੁਝ ਹੋਰ ਲੋਕ ਦੇਖ ਕੇ ਉਹ ਟ੍ਰੇਨ ਤੋਂ ਉੱਤਰ ਕੇ ਛਾਲਾ ਮਾਰ ਗਏ ਹਜੇ ਜਿਹੜਾ ਪਹਿਲਾਂ ਜਿਹੜੀ ਗੱਲ ਆਈ ਹੈ ਸਾਹਮਣੇ ਜੋ ਵਿੱਚ ਪੈਸੇਂਜਰ ਸੀ ਉਹਨਾਂ ਨੇ ਜੋ ਰਿਕਾਰਡੀਆਂ ਉਹਨਾਂ ਦੀਆਂ ਆਈਆਂ ਏ ਉਹ ਇਹ ਚੀਜ਼ ਆਈ ਆ ਪਰ ਬਾਕੀ ਜਿਹੜੀ ਹੋਰ ਕੀ ਗੱਲਾਂ ਨੇ ਉਹ ਇਨਕੁਆਇਰੀ ਦੇ ਵਿੱਚ ਆਏਗਾ ਪਰ ਇਹਦੇ ਵਿੱਚ ਜਿਹੜੀ ਗੱਲ ਦੋ ਟ੍ਰੇਨਾਂ ਲਿੰਗ ਰੀਆਂ ਸੀ ਕੋਈ ਮੈਂ ਇਹ ਸਫਾਈ ਦੇਣ ਵਾਲੀ ਗੱਲ ਨਹੀਂ ਕਰਦਾ ਪਰ ਇਹਦੇ ਵਿੱਚ ਕੋਈ ਰੇਲਵੇ ਦੀ ਜਾਂ ਹੋਰ ਕੋਈ ਉਹਦੇ ਵਿੱਚ ਇਹਦੇ ਵਿੱਚ ਕੋਈ ਕਮੀ ਨਹੀਂ ਲੱਗ ਰਹੀ ਲੱਗ ਇਹ ਰਿਹਾ ਵੀ ਆਪਸ ਵਿੱਚ ਹੀ ਕੋਈ ਪੈਸੇਂਜਰ ਸੀ ਜਿਹੜਾ ਉਹਨਾਂ ਨੇ ਹੀ ਬਸ ਇਹ ਗਲਤੀ ਜਿਹੜੀ ਕੀਤੀ ਹੈ ਜਿਹਦੇ ਕਰਕੇ ਨੁਕਸਾਨ ਬੜਾ ਵੱਡਾ ਦੁੱਖਾ ਜਿਨ੍ਹਾਂ ਦੀ ਡੈਥ ਹੋ ਗਈ ਉਹਨਾਂ ਨੇ ਤਾਂ ਉਣਾ ਨਹੀਂ ਨਾ ਮੁੜ ਕੇ ਇਹੀ ਬਾਰ-ਬਾਰ ਆਪਾਂ ਇਹੀ ਸਿਖਾਉਨੇ ਆ ਬਾਰ-ਬਾਰ ਇਹੀ ਦੱਸਦੇ ਆ ਹਰ ਜਗ੍ਹਾ ਲਿਖਿਆ ਹੁੰਦਾ ਵੀ ਬੀੜੀ ਸਿਗਰਟ ਨਹੀਂ ਪੀਣੀ ਨਹੀਂ ਪੀਣੀ ਨਹੀਂ ਪੀਣੀ ਪਰ ਉਹ ਜਦੋਂ ਆਪਾਂ ਇਹੋ ਜਿਹੇ ਚੀਜ਼ਾਂ ਕਰਦੇ ਆ ਤਾਂ ਫਿਰ ਆਪਣੀ ਜਾਨ ਖਤਰੇ 'ਚ ਪਾਉਨੇ ਆ ਉਹ ਹੋ ਗਿਆ ਕਾ